ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of uh, public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, It's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of uh, uh, public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of uh, public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of uh, public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it- it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ 'ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, It's up to those parties who who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of uh, public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves. ਇਹ ਵਿਕਟਰੀ ਜੋ ਹੈ ਜੀ Tarn Taran ਦੀ, ਇਹ punjab ਸਰਕਾਰ ਦੇ ਭਗਵੰਤ ਮਾਨ ਜੀ ਦੀ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਕੰਮਾਂ ਦੇ ਉੱਪਰ Tarn Taran ਦੇ ਲੋਕਾਂ ਨੇ ਮੋਹਰ ਲਗਾਈ ਹੈ। ਅਸੀਂ ਪਹਿਲੇ ਦਿਨ ਤੋਂ ਲੋਕਾਂ ਦੇ ਵਿੱਚ ਇਹ ਕਹਿ ਕੇ ਗਏ ਸੀ ਕਿ ਅਸੀਂ ਆਪਦੇ ਕੰਮ ਦੇ ਲਈ ਅ, ਦੇ ਨਾਮ ਦੇ ਉੱਪਰ ਵੋਟ ਮੰਗਣ ਆਏ ਹਾਂ ਤੇ ਲੋਕਾਂ ਨੇ ਉਹਦਾ ਫਤਵਾ ਸਾਡੇ ਹੱਕ ਦੇ ਵਿੱਚ ਦਿੱਤਾ ਹੈ। ਸੋ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਰੇ Tarn Taran ਨੂੰ ਅ, ਦੇ ਵੋਟਰਸ ਨੂੰ, ਆਮ ਆਦਮੀ ਪਾਰਟੀ ਦੇ ਵਰਕਰਸ, ਵਲੰਟੀਅਰਸ ਨੂੰ, ਸਾਡੀ ਪੂਰੀ ਲੀਡਰਸ਼ਿਪ ਨੂੰ ਦਿਲ ਦੀ ਗਹਿਰਾਈ ਚ ਬਹੁਤ ਬਹੁਤ ਮੁਬਾਰਕਬਾਦ। ਦੇਖੀਏ, in in politics, in election, mandate of public should be should be respected. So whatever mandate they have given, we respect that, and uh, uh, it's up to those parties who, who lost uh, Bihar elections also, they have to think for themselves.